ਪਰਮੇਸ਼ਰ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਸ ਪਰਮੇਸ਼ਰ ਨੇ ਸਾਨੂੰ ਜ਼ਿੰਦਾ ਔਰ ਸਹੀ ਸਲਾਮਤ ਰੱਖਿਆ ਔਰ ਅੱਜ ਇੱਕ ਵਾਰ ਫਿਰ ਤੋਂ ਆਪਣੀ ਹਜ਼ੂਰੀ ਵਿੱਚ ਸਾਨੂੰ ਲੈ ਕੇ ਆਇਆ। ਅਸੀਂ ਪਰਮੇਸ਼ਰ ਦੇ ਸ਼ੁਕਰਗੁਜ਼ਾਰ ਹਾਂ ਕਿ ਪਰਮੇਸ਼ਰ ਨੇ ਸਾਨੂੰ ਸਭਨਾਂ ਨੂੰ ਤੰਦਰੁਸਤੀ ਦਿੱਤੀ ਆ ਔਰ ਸਾਡੇ ਦੇਸ਼ ਸਾਡੇ ਦੇਸ਼ ਦੇ ਲੋਕਾਂ ਨੂੰ ਤੰਦਰੁਸਤੀ ਦਿੱਤੀ ਆ। ਪਿਛਲੇ ਦਿਨਾਂ 'ਚ ਕਿੰਨਾ ਵੱਡਾ ਜੰਗ ਦਾ ਮਾਹੌਲ ਬਣ ਚੁੱਕਾ ਸੀ, ਤੋ ਰਾਤ ਦੀ ਖਬਰ ਤੱਕ ਇਹ ਪਤਾ ਲੱਗਿਆ ਕਿ ਦੋਨਾਂ ਦੇਸ਼ਾਂ ਦੇ ਵਿੱਚ ਸ਼ਾਂਤੀ ਹੋ ਚੁੱਕੀ ਆ। ਅਗਰ ਇਹ ਜੰਗ ਨਾ ਰੁਕਦਾ ਤਾਂ ਦੋਨਾਂ ਦੇਸ਼ਾਂ ਦੀ ਕਿੰਨੀ ਵੱਡੀ ਤਬਾਹੀ ਹੋ ਜਾਂਦੀ ਔਰ ਕਿੰਨੇ ਲੋਕ ਮਰ ਜਾਂਦੇ, ਅੱਜ ਦਾ ਦਿਨ ਨਾ ਦੇਖ ਪਾਉਂਦੇ। ਮੇਰੇ ਪਿਆਰਿਓ, ਇਹ ਸੱਚਮੁੱਚ ਅੰਤ ਦੇ ਦਿਨ ਚੱਲ ਰਹੇ ਆ। ਪ੍ਰਭੂ ਯਿਸੂ ਮਸੀਹ ਦੇ ਆਉਣ ਦਾ ਸਮਾਂ ਹੈ, ਕਲੀਸਿਆ ਉਠਾਏ ਜਾਣ ਦਾ ਸਮਾਂ ਹੈ। ਇਸ ਲਈ ਸਾਨੂੰ ਆਪਣੇ ਜੀਵਨਾਂ ਦੇ ਦੁਆਰਾ ਪਰਮੇਸ਼ਰ ਦੀ ਉਡੀਕ ਦੇ ਵਿੱਚ ਬੈਠੇ ਰਹਿਣਾ ਚਾਹੀਦਾ ਹੈ। ਵਚਨ ਦੇ ਅਨੁਸਾਰ ਆਪਣੇ ਜੀਵਨਾਂ ਨੂੰ ਤਿਆਰ ਕਰਨਾ ਚਾਹੀਦਾ ਹੈ, ਕਿਉਂਕਿ ਯਿਸੂ ਮਸੀਹ ਦੀ ਆਮਦ ਕਦੀ ਵੀ ਕਿਸੇ ਵੀ ਵਕਤ ਹੋ ਸਕਦੀ ਹੈ। ਸਾਨੂੰ ਦੁਨੀਆ ਦੇ ਹਾਲਾਤ ਵੀ ਦੱਸ ਰਿਹਾ ਔਰ ਪਰਮੇਸ਼ਰ ਦਾ ਪਵਿੱਤਰ ਵਚਨ ਵੀ ਸਾਨੂੰ ਦੱਸ ਰਿਹਾ ਹੈ। ਹਾਲੇਲੂਇਆ। ਆਓ ਅਸੀਂ ਪਰਮੇਸ਼ਰ ਦੇ ਪਵਿੱਤਰ ਵਚਨਾਂ ਨੂੰ ਪੜ੍ਹਨ ਵਾਸਤੇ ਜਾ ਰਹੇ ਹਾਂ। ਪੰਤਾਲੀ ਜ਼ਬੂਰ ਕੱਢੀਏ ਔਰ ਉਸ ਦਾ ਤੇਰਾਂ ਵਚਨ ਪੜ੍ਹੀਏ। ਪੰਤਾਲੀ ਜ਼ਬੂਰ ਦਾ ਤੇਰਾਂ ਵਚਨ ਪਹਿਲੇ ਹਿੰਦੀ ਚ ਪੜ੍ਹ ਲਓ ਤੇ ਫਿਰ ਪੰਜਾਬੀ ਚ ਪੜ੍ਹੋ।
राजकुमारी महल में अति शोभायमान है, उसके वस्त्र में सुनहरे बूटे कढ़े हुए हैं।
ਜੀ, ਚੌਦਾਂ।
वह बू- वह बूटेदार वस्त्र पहने हुए राजा के पास पहुंचाई जाएगी। जो कुमारियां उसकी सहेलियां हैं, वे उसके पीछे पीछे चलती हुई तेरे पास पहुंचाई जाएंगी।
ਤੋ ਪੰਜਾਬੀ ਚ ਇੱਕ ਪੜ੍ਹੀਏ ਹੁਣ ਪੰਤਾਲੀ ਜ਼ਬੂਰ ਦਾ ਤੇਰਾਂ ਔਰ ਚੌਦਾਂ ਵਚਨ।
ਰਾਜਕੁਮਾਰੀ ਅੰਦਰ ਸਰੋਸਰ ਤੇਜਵੰਤ ਹੈ, ਉਸ ਦਾ ਲਿਬਾਸ ਸੁਨਹਿਰੀ ਕਸੀਦੇਦਾਰ ਬੂਟੇ ਕੱਢੇ ਹੋਏ ਪਹਿਰਾਵੇ ਪਹਿਨੇ ਉਹ ਪਾਤਸ਼ਾਹ ਕੋਲ ਪਹੁੰਚਾਈ ਜਾਵੇਗੀ। ਉਸ ਦੀਆਂ ਕੁਆਰੀਆਂ ਸਹੇਲੀਆਂ ਉਸ ਦੇ ਪਿੱਛੇ ਪਿੱਛੇ ਤੇਰੇ ਕੋਲ ਲਿਆਈਆਂ ਜਾਣਗੀਆਂ।
ਧਿਆਨ ਦੇ ਕੇ ਸੁਣਿਓ ਮੇਰੇ ਪਿਆਰੇ, ਪਰਮੇਸ਼ਰ ਦਾ ਵਚਨ ਪੜ੍ਹਿਆ ਗਿਆ। ਇਧਰ ਲਿਖਿਆ ਆ, ਰਾਜਕੁਮਾਰੀ ਸਰੋਸਰ ਤੇਜਵੰਤ ਹੈ ਔਰ ਉਸ ਦਾ ਲਿਬਾਸ ਸੁਨਹਿਰੀ। ਪੜ੍ਹੀਏ ਦੁਬਾਰਾ ਉਹ ਸ਼ਬਦ।
ਰਾਜਕੁਮਾਰੀ ਅੰਦਰ ਸਰੋਸਰ ਤੇਜਵੰਤ ਹੈ, ਉਸ ਦਾ ਲਿਬਾਸ ਸੁਨਹਿਰੀ ਕਸੀਦੇ ਦਾ ਹੈ।
ਸੁਨਹਿਰੀ ਕਸੀਦੇ ਦਾ ਹੈ ਜੀ।
ਬੂਟੇ ਕੱਢੇ ਹੋਏ,
ਬੂਟੇ ਕੱਢੇ ਹੋਏ, ਪਹਿਰਾਵਾ ਪਹਿਨੀ,
ਪਹਿਰਾਵੇ ਪਹਿਨੀ, ਉਹ ਪਾਤਸ਼ਾਹ ਕੋਲ ਪਹੁੰਚਾਈ ਜਾਵੇਗੀ।
ਉਹ ਪਾਤਸ਼ਾਹ ਕੋਲ। ਤੋ ਪਿਆਰਿਓ, ਧਿਆਨ ਦੇ ਕੇ ਸੁਣਨਾ, ਰਾਜਕੁਮਾਰੀ ਪਰਮੇਸ਼ਰ ਦੀ ਕਲੀਸਿਆ ਨੂੰ ਦਰਸਾ ਰਿਹਾ ਹੈ ਕਿ ਕਿ ਪਰਮੇਸ਼ਰ ਦੀ ਕਲੀਸਿਆ, ਪ੍ਰਭੂ ਯਿਸੂ ਮਸੀਹ ਦੀ ਕਲੀਸਿਆ ਇਸ ਧਰਤੀ ਤੋਂ ਜਦ ਉਠਾਈ ਜਾਏਗੀ ਤੇ ਫਿਰ ਉਹਦੇ ਬਾਅਦ ਸਿੰਘਾਸਨ ਤੇ ਬੈਠ ਕੇ ਰਾਜ ਕਰਨਾ ਹੈ ਪਰਮੇਸ਼ਵਰ ਦੇ ਨਾਲ। ਲੇਕਿਨ ਇਧਰ ਖਾਸ ਸ਼ਬਦਾਂ ਤੇ ਧਿਆਨ ਦਿਓ। ਰਾਜਕੁਮਾਰੀ ਸਰੋਸਰ ਤੇਜਵੰਤ ਹੈ। ਕਲੀਸਿਆ ਜਿਹੜੀ ਹੈ ਤੇਜਵੰਤ ਹੈ, ਪ੍ਰਤਾਪ ਵਾਲੀ ਹੈ ਔਰ ਉਸਦਾ ਲਿਬਾਸ ਸੁਨਹਿਰੀ ਹੈ। ਸੁਨਹਿਰੀ ਯਾਨੀ ਸੋਨੇ ਰੰਗਾ, ਵਿਸ਼ਵਾਸ ਨਾਲ ਭਰੀ ਹੋਈ, ਕਸੀਦੇ ਕੱਢੇ ਹੋਏ, ਯਾਨੀ ਉੱਤੇ ਕਢਾਈ ਦਾ ਕੰਮ ਕੀਤਾ ਗਿਆ ਹੈ ਉਸ ਲਿਬਾਸ ਤੇ, ਬੂਟੇ ਕੱਢੇ ਹੋਏ, ਉਹ ਪਾਤਸ਼ਾਹ ਦੇ ਕੋਲ ਪਹੁੰਚਾਈ ਜਾਏਗੀ। ਮੇਰੇ ਪਿਆਰਿਓ, ਧਿਆਨ ਦੇ ਕੇ ਸੁਣਨਾ, ਯਿਸੂ ਮਸੀਹ ਦੀ ਕਲੀਸਿਆ ਦੇ ਵਿਸ਼ਵਾਸੀ ਭੈਣ ਭਾਈ ਧਿਆਨ ਨਾਲ ਸੁਣੀਏ। ਸਭ ਤੋਂ ਪਹਿਲਾਂ ਤੇ ਜਿਹੜੀ ਵਿਆਹ ਵਾਲੀ ਕੁੜੀ ਹੁੰਦੀ ਆ, ਜਦੋਂ ਉਹਨੂੰ ਸੂਟ ਪਾਉਂਦੇ ਆ ਜਾਂ ਗਾਊਨ ਪਾਉਂਦੇ ਆ, ਪੁਰਾਣੇ ਜ਼ਮਾਨੇ ਦੇ ਵਿੱਚ ਕਢਾਈ ਵਾਲਾ ਸੂਟ ਪਾਉਂਦੇ ਸੀ, ਤੋਂ ਅੱਜ ਗਾਊਨ ਬਹੁਤ ਜਗ੍ਹਾ ਤੇ ਪਾਉਂਦੇ ਆ। ਲੇਕਿਨ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਸਾਨੂੰ ਇਹ ਪਤਾ ਲੱਗ ਰਿਹਾ ਕਿ ਉਹਦਾ ਲਿਬਾਸ ਕਿਸ ਤਰ੍ਹਾਂ ਦਾ ਹੈ। ਕਸੀਦੇ ਦਾ, ਕਢਾਈ ਕੀਤੀ ਹੋਈ ਹੈ ਔਰ ਬੂਟੇ ਪਏ ਹੋਏ ਆ। ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਦਾ, ਤੁਸੀਂ ਇਹਨੂੰ ਜਵਾਬ ਦੇਣਾ ਹੈ। ਸਾਡੀਆਂ ਬਹੁਤ ਸਾਰੀਆਂ ਭੈਣਾਂ ਨੇ ਜੋ ਕੱਪੜੇ ਨੂੰ ਕੀ ਕਰਦੀਆਂ? ਕਢਾਈ ਕਰਦੀਆਂ, ਡਿਜ਼ਾਈਨ ਪਾਉਂਦੀਆਂ ਨਾ। ਔਰ ਤੁਸੀਂ ਦੇਖਿਆ ਹੈਗਾ ਕਿ ਉਹਦੇ ਲਈ ਕੱਪੜੇ ਲਈ ਇੱਕ ਸਕੰਜਾ ਬਣਾਇਆ ਜਾਂਦਾ ਹੈ, ਫਰੇਮ ਹਨਾ, ਅੰਗਰੇਜ਼ੀ ਦੇ ਵਿੱਚ ਫਰੇਮ। ਉਸ ਸਕੰਜੇ ਦੇ ਵਿੱਚ ਉਹਨੂੰ ਚੰਗੀ ਤਰ੍ਹਾਂ ਕੱਪੜੇ ਨੂੰ ਕੱਸਿਆ ਜਾਂਦਾ ਹੈ। ਇਹ ਮੈਂ ਕਿਉਂ ਦੱਸ ਰਿਹਾ? ਭੈਣਾਂ ਨੂੰ ਤੇ ਪਤਾ ਹੀ ਹੈ, ਪਰ ਬਹੁਤ ਸਾਰੇ ਲੋਕ ਜਿਹੜੇ ਆ ਉਹਨਾਂ ਨੂੰ ਇਸ ਗੱਲ ਦਾ ਗਿਆਨ ਨਹੀਂ ਆ ਕਿ ਇਹ ਸੱਚਮੁੱਚ ਸਾਡੇ ਜੀਵਨ ਲਈ ਵੀ ਲਾਗੂ ਹੋ ਸਕਦਾ ਹੈ, ਅਸੀਂ ਵੀ ਇਹ ਤੋਂ ਕੁਝ ਸਿੱਖ ਸਕਦੇ ਹਾਂ। ਲੇਕਿਨ ਧਿਆਨ ਨਾਲ ਸੁਣਨਾ, ਕੱਪੜੇ ਨੂੰ ਕੱਢਣ ਦੇ ਲਈ ਪਹਿਲੀ ਗੱਲ ਆ, ਉਹਨੂੰ ਸਕੰਜੇ 'ਚ ਕੀ ਕਰਨਾ ਪੈਂਦਾ ਹੈ? ਕੱਸਣਾ ਪੈਂਦਾ ਹੈ। ਕੱਪੜਾ ਢਿੱਲਾ ਨਾ ਹੋਵੇ। ਢਿੱਲੇ ਕੱਪੜੇ ਦੇ ਵਿੱਚ ਕਢਾਈ ਹੁੰਦੀ ਆ? ਨਹੀਂ ਨਾ। ਹੁਣ ਜਿਹੜੀਆਂ ਲੜਕੀਆਂ ਨੇ, ਤੁਸੀਂ ਦੇਖੋ ਜੋ ਕਢਾਈ ਸਿਲਾਈ ਦਾ ਕੰਮ ਕਰਦੀਆਂ ਨਾ, ਬੁਟੀਕ ਦਾ, ਸੋ ਕਢਾਈ ਦਾ ਕੰਮ ਕਿੰਨਾ ਬਰੀਕੀ ਵਾਲਾ ਹੈ ਔਰ ਉਹਨਾਂ ਸੂਟਾਂ ਦੀ ਕੀਮਤ ਵੀ ਕਿੰਨੀ ਹੁੰਦੀ ਹੈ। ਹਲਕਾ ਜਿਹਾ ਕੱਪੜਾ ਹੁੰਦਾ ਤੇ ਉਹ ਅਗਰ ਉਹ ਕਢਾਈ ਪੈ ਗਈ ਤੇ ਉਹਦੀ ਕੀਮਤ ਕੀ ਹੋ ਜਾਂਦੀ ਹੈ। ਇਸੇ ਪ੍ਰਕਾਰ ਕੱਪੜੇ ਨੂੰ ਕੱਸ ਕੇ ਫਿਰ ਉਹਦੇ 'ਚ ਬਾਰ-ਬਾਰ ਸੂਈ ਕੀ ਕੀਤੀ ਜਾਂਦੀ ਹੈ, ਮਾਰੀ ਜਾਂਦੀ ਹੈ ਤੇ ਛੇਕ ਕੀਤੇ ਜਾਂਦੇ ਆ, ਉਹਦੇ ਆਰ ਪਾਰ ਕੀਤੀ ਜਾਂਦੀ ਹੈ। ਧਿਆਨ ਨਾਲ ਸੁਣ ਰਹੇ ਹੋ? ਸਾਰੇ ਸੁਣ ਰਹੇ ਆ? ਹਾਲੇਲੂਇਆ ਬੋਲੀਏ ਇੱਕ ਵਾਰ। ਠੀਕ ਹੈ, ਮੈਨੂੰ ਇਹ ਪਤਾ ਲੱਗ ਗਿਆ ਕਿ ਤੁਸੀਂ ਜਾਗਦੇ ਹੋ। ਸੋ ਧਿਆਨ ਦੇ ਕੇ ਸੁਣਿਓ, ਇਹ ਮੇਰੇ ਤੇ ਤੁਹਾਡੇ ਜੀਵਨ ਨੂੰ ਦਰਸਾ ਰਿਹਾ ਹੈ। ਇਹ ਜੋ ਕੱਪੜਾ ਨਾ, ਮੇਰੇ ਤੇ ਤੁਹਾਡੇ ਜੀਵਨ ਨੂੰ ਦਰਸਾ ਰਿਹਾ ਹੈ। ਇਸ ਸੰਸਾਰ ਦੇ ਵਿੱਚ ਪਰਮੇਸ਼ਰ ਦੀ ਕਲੀਸਿਆ ਦੇ ਵਿੱਚ ਆਏ ਭੈਣਾਂ ਔਰ ਭਾਈ, ਧਿਆਨ ਦੇ ਕੇ ਸੁਣ ਲਈਏ ਕਿ ਸਭ ਤੋਂ ਪਹਿਲਾਂ ਤੇ ਸਾਨੂੰ ਫਰੇਮ ਦੇ ਵਿੱਚ ਜਿਸ ਤਰ੍ਹਾਂ ਕੱਪੜਾ ਕੱਸਿਆ ਜਾਂਦਾ ਨਾ, ਇਸੇ ਤਰ੍ਹਾਂ ਸਾਨੂੰ ਵੀ ਕੱਸਿਆ ਜਾਏਗਾ। ਪਰਮੇਸ਼ਰ ਦਾ ਦਾਸ ਅਯੂਬ ਵੀ ਕਹਿੰਦਾ ਹੈ ਤੇ ਦਾਊਦ ਵੀ ਕਹਿੰਦਾ ਹੈ, ਕਹਿੰਦਾ ਹੇ ਪਰਮੇਸ਼ਰ, ਤੂੰ ਮੈਨੂੰ ਅੱਗੋਂ ਪਿੱਛੋਂ, ਅੱਗੋਂ ਪਿੱਛੋਂ, ਆਵਾਜ਼ ਨਹੀਂ ਆ ਰਹੀ, ਅੱਗੋਂ ਪਿੱਛੋਂ, ਅੱਗੋਂ ਪਿੱਛੋਂ ਘੇਰੇ ਦਾ ਮਤਲਬ ਸਮਝਦੇ ਨਾ? ਖੁਦਾਇਆ ਤੇਰੀ ਰੂਹ ਤੋਂ ਮੈਂ ਭਲਾ ਨਸ ਕੇ ਕਿਧਰ ਜਾਵਾਂ, ਖੁਦਾਇਆ ਤੇਰੀ ਰੂਹ ਤੋਂ ਮੈਂ ਭਲਾ ਨਸ ਕੇ ਕਿਧਰ ਜਾਵਾਂ, ਹਜ਼ੂਰੀ ਤੇਰੀ ਤੋਂ ਛੁਪ ਕੇ ਮੈਂ ਕਿਹੜੀ ਤਰਫ ਨੂੰ ਨਸਾਂ, ਹਜ਼ੂਰੀ ਤੇਰੀ ਤੋਂ ਛੁਪ ਕੇ ਮੈਂ ਤਰਫ ਨੂੰ ਨਸਾਂ।
ਹਾਲੇਲੂਇਆ। ਤੋ ਕਹਿੰਦਾ, ਹੇ ਪਰਮੇਸ਼ਰ, ਤੂੰ ਮੈਨੂੰ ਅੱਗੋਂ ਪਿੱਛੋਂ, ਤੂੰ ਸਾਨੂੰ ਜਾਲ ਵਿੱਚ ਫਸਾਇਆ ਹੈ। ਕੀ ਕਹਿੰਦਾ? ਜਦੋਂ ਜਾਲ 'ਚ ਮੱਛੀ ਫਸ ਜਾਂਦੀ ਹੈ ਤਾਂ ਨਿਕਲ ਪਾਉਂਦੀ ਹੈ? ਜਾਲ ਦੇ ਵਿੱਚ ਜਦੋਂ ਤਿੱਤਰਾਂ ਨੂੰ ਫਸਾ ਲੈਂਦੇ ਆ, ਨਿਕਲਦੇ ਆ? ਜਾਲ 'ਚ ਤੇ ਮਗਰਮੱਛ ਨੂੰ ਫਸਾ ਲੈਂਦੇ ਆ, ਉਹ ਨਹੀਂ ਨਿਕਲ ਪਾਉਂਦਾ। ਔਰ ਪਰਮੇਸ਼ਰ ਨੇ ਸਾਨੂੰ ਕੀ ਕੀਤਾ ਹੈ? ਫਸਾਇਆ ਹੈ। ਪਰਮੇਸ਼ਰ ਨੇ ਸਾਨੂੰ ਫਸਾਇਆ ਆ, ਉਹ ਵੀ ਸਕੰਜੇ ਵਿੱਚ। ਯਾਦ ਕਰੋ ਕਿ ਜਿਸ ਵਕਤ ਅਸੀਂ ਪ੍ਰਭੂ ਯਿਸੂ ਤੇ ਵਿਸ਼ਵਾਸ ਕੀਤਾ ਤੇ ਕੀ ਕਿਹਾ ਸੀ? ਹੇ ਪ੍ਰਭੂ ਯਿਸੂ, ਤੂੰ ਮੇਰਾ ਮੁਕਤੀਦਾਤਾ ਹੈ ਤੇ ਮੇਰਾ ਪ੍ਰਭੂ ਹੈ। ਯਾਨੀ ਅੱਜ ਦੇ ਬਾਅਦ ਮੇਰੀ ਮਰਜ਼ੀ ਨਹੀਂ ਬਲਕਿ ਤੇਰੀ ਮਰਜ਼ੀ ਮੇਰੇ ਜੀਵਨ 'ਚ, ਇਹ ਕਹਿ ਕੇ ਤੋਬਾ ਕੀਤੀ ਸੀ। ਹਾਲੇਲੂਇਆ। ਲੇਕਿਨ ਬਾਅਦ ਚ ਮੁੱਕਰ ਗਏ, ਬਾਅਦ ਚ ਆਪਣੀ ਮਰਜ਼ੀ ਦੇ ਅਨੁਸਾਰ ਚੱਲਣ ਲੱਗ ਪਏ। ਇਹ ਪਰਮੇਸ਼ਰ ਨੇ ਯਾਦ ਰੱਖਿਆ ਹੈ ਕਿ ਤੂੰ ਬੋਲਿਆ ਸੀ ਨਾ ਕਿ ਮੈਂ ਤੇਰਾ ਪ੍ਰਭੂ ਹੈ, ਹੁਣ ਮੈਂ ਤੈਨੂੰ ਸਕੰਜੇ ਵਿੱਚ ਕੀ ਕਰ ਦਿੱਤਾ ਹੈ? ਕੱਸ ਦਿੱਤਾ। ਉਹਨੂੰ ਸਕੰਜਾ ਹੀ ਬੋਲਦੇ ਆ, ਸਕੰਜਾ ਕਹਿ ਲਓ, ਫਰੇਮ ਕਹਿ ਲਓ। ਹੁਣ ਸਾਡੀ ਮਰਜ਼ੀ ਨਹੀਂ ਹੈ, ਹੁਣ ਮਰਜ਼ੀ ਕਿਹਦੀ ਪੂਰੀ ਹੋ ਰਹੀ ਹੈ? ਹੁਣ ਸੂਈ ਬਾਰ-ਬਾਰ ਅੰਦਰ ਜਾ ਰਹੀ ਹੈ, ਛੇਕ ਕਰ ਰਹੀ ਹੈ ਤੇ ਕਢਾਈ ਹੋਈ ਜਾ ਰਹੀ ਹੈ ਤੇ ਫੁੱਲ ਬਣੀ ਜਾ ਰਹੇ ਆ। ਔਰ ਵਿਸ਼ਵਾਸੀ ਭੈਣਾਂ ਭਾਈ ਕੀ ਚਾਹੁੰਦੇ ਆ? ਕਹਿੰਦਾ ਵੀ ਸਾਡੇ ਲਾਗੇ ਨਾ ਦੁੱਖ ਨਹੀਂ ਹੋਣਾ ਚਾਹੀਦਾ, ਬਿਲਕੁਲ ਅਸੀਂ ਦੁਖੀ ਨਹੀਂ ਹੋਣੇ ਚਾਹੀਦੇ। ਭਾਈ ਦੁੱਖਾਂ ਦੇ ਦੁਆਰਾ ਹੀ ਸਾਡਾ ਜਿਹੜਾ ਲਿਬਾਸ ਆ ਨਾ, ਉਹ ਕੱਢਿਆ ਜਾ ਰਿਹਾ। ਹਾਲੇਲੂਇਆ। ਦੁੱਖਾਂ ਦੇ ਦੁਆਰਾ ਹੀ ਬੂਟੇ ਕੱਢੇ ਜਾ ਰਹੇ ਆ। ਸੂਈ ਜਦੋਂ ਬਾਰ-ਬਾਰ ਜਾਂਦੀ ਆ ਤਾਂ ਕੱਪੜੇ ਨੂੰ ਦਰਦ ਤੇ ਲੱਗਦਾ ਹੀ ਹੋਏਗਾ, ਬੋਲਦਾ ਨਹੀਂ ਨਾ ਵਿਚਾਰਾ। ਅਸੀਂ ਕੀ ਆ, ਬੋਲ ਉੱਠਦੇ ਆ, ਹਾਏ ਦੁੱਖ ਆ ਗਿਆ, ਬਿਮਾਰੀ ਆ ਗਈ, ਦਰਦ ਆ ਗਿਆ। ਤੇਰੇ ਨਾਂ ਤੇ ਜਿੱਥੇ ਖਲੋਵਾਂ ਕੰਮ ਹੋਵਣ ਪੂਰੇ ਮੇਰੇ, ਹੈਨਾ? ਨਾ ਦੁੱਖ ਮੁਸੀਬਤ ਆਵੇ, ਨਾ ਸ਼ੈਤਾਨ ਵੀ ਆਵੇ, ਤੇ ਬਸ ਫਿਰ ਬੂਟੇ ਕੱਢੇ ਗਏ ਆ। ਭਾਈ ਦੁੱਖਾਂ ਦੇ ਵਿੱਚ ਅਸੀਂ ਜਾਵਾਂਗੇ, ਦੁੱਖ ਝੱਲਾਂਗੇ ਤੇ ਕਢਾਈ ਦਾ ਕੰਮ ਪੂਰਾ ਹੋਣਾ ਜੇ। ਇਹ ਧਿਆਨ ਨਾਲ ਸੁਣ ਲੈਣਾ। ਤੇ ਭਾਵੇਂ ਰੋਵੋ ਤੇ ਭਾਵੇਂ ਹੱਸੋ, ਪਰਮੇਸ਼ਰ ਨੇ ਤੁਹਾਨੂੰ ਫਰੇਮ ਦੇ ਵਿੱਚ ਕੱਸਿਆ ਆ, ਫਸਾਇਆ ਆ ਤੇ ਬੂਟੇ ਕੱਢ ਕੇ ਹੀ ਛੱਡੇਗਾ। ਇਹ ਧਿਆਨ ਨਾਲ ਸੁਣ ਲੈਣਾ। ਅਸੀਂ ਕਿੰਨੀ ਵਾਰ ਪ੍ਰਾਰਥਨਾ ਕਰਦੇ, ਪੌਲਸ ਨੂੰ ਵੀ ਫਸਾਇਆ ਸੀ। ਪਰਮੇਸ਼ਰ ਦਾ ਦਾਸ ਪੌਲਸ ਕੀ ਕਹਿੰਦਾ ਸੀ? ਹੇ ਪਰਮੇਸ਼ਰ, ਇਹ ਕੰਡਾ ਮੇਰੀ ਜ਼ਿੰਦਗੀ ਚੋਂ ਕੀ ਕਰਦੇ? ਕੰਡਾ ਮਤਲਬ ਸੂਈ। ਇਹ ਸੂਈ ਮੇਰੀ ਜ਼ਿੰਦਗੀ ਚੋਂ ਕੀ ਕਰਦੇ? ਸੂਈ ਪਾਸੇ ਰਹਿ ਗਈ ਤੇ ਫਿਰ ਕਢਾਈ ਕਿਸ ਤਰ੍ਹਾਂ ਹੋਣੀ ਹੈ? ਹੈਨਾ? ਬੋਲੋ, ਜੇ ਸੂਈ ਨਾ ਹੋਈ ਤੇ ਬੂਟੇ ਕਿਸ ਤਰ੍ਹਾਂ ਕੱਢੇ ਜਾਣਗੇ? ਇਸ ਲਈ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਕਸ਼ਟ ਆਉਣਾ ਵੀ ਜ਼ਰੂਰੀ ਹੈ। ਦੁੱਖਾਂ ਦੇ ਦੁਆਰਾ ਇੱਕ ਵਿਸ਼ਵਾਸੀ ਜਿਹੜਾ ਆ ਉਹ ਮਜ਼ਬੂਤ ਹੋ ਜਾਂਦਾ ਹੈ। ਔਰ ਇਹ ਲਿਬਾਸ ਉਸ ਨਵੇਂ ਯਰੂਸ਼ਲਮ 'ਚ ਜਿਹੜਾ ਚਮਕੇਗਾ ਨਾ, ਕਢਾਈ ਦਾ ਕੰਮ ਹੋਇਆ, ਦੂਜੇ ਲੋਕ ਵੀ ਦੇਖਣਗੇ ਜਿਹੜੇ ਦੁੱਖ ਮੁਸੀਬਤ ਤੋਂ ਡਰਦੇ ਆ ਤੇ ਵਿਸ਼ਵਾਸ ਛੱਡ ਜਾਂਦੇ ਆ। ਦਾਨੀਏਲ ਕਹਿੰਦਾ ਉਹ ਸਦਾ ਦੀ ਸ਼ਰਮਿੰਦਗੀ ਲਈ ਖੜੇ ਹੋਣਗੇ। ਮੈਂ ਇੱਕ ਬੱਚੇ ਨੂੰ ਦੇਖਿਆ ਸੀ। ਕੁਝ ਲੋਕ ਆ ਜਿਹੜੇ ਡਾਕਟਰ ਕੋਲ ਜਾਂਦੇ ਤੇ ਟੀਕਾ ਲਵਾਉਣ ਤੋਂ ਡਰਦੇ ਆ ਨਾ। ਮੈਂ ਦੇਖਿਆ ਕੋਈ ਵੱਡੇ ਵੱਡੇ ਵੀ ਡਰ ਜਾਂਦੇ ਆ ਉਹਦੇ ਵੀ, ਨਹੀਂ ਮੈਂ ਨਹੀਂ ਟੀਕਾ ਲਵਾਉਣਾ, ਜਾਂ ਫਿਰ ਪਹਿਲੋਂ ਰੌਲਾ ਪਾਉਣਾ, ਆਏ ਓਏ ਕਰਦੇ ਆ ਨਾ। ਮੈਂ ਇੱਕ ਬੱਚੇ ਨੂੰ ਦੇਖਿਆ, ਵੀਡੀਓ 'ਚ ਦੇਖਿਆ, ਉਹ ਟੀਕਾ ਲਵਾਉਣ ਲਈ ਗਿਆ, ਡਾਕਟਰ ਨੇ ਟੀਕਾ ਲਾਇਆ, ਉਹ ਅੱਗੋਂ ਹੱਸੀ ਜਾ ਰਿਹਾ। ਟੀਕੇ ਤੋਂ ਵੀ ਕੋਈ ਹੱਸਦਾ? ਲੇਕਿਨ ਬੱਚਾ ਕੀ ਕੀਤੀ ਜਾ ਰਿਹਾ? ਸਾਨੂੰ ਇਹਦੇ 'ਚ ਕੀ ਸਮਝ ਆ ਰਹੀ ਆ? ਟੀਕਾ ਲੱਗਣਾ ਹੀ ਆ, ਭਾਵੇਂ ਰੋ ਕੇ ਲਵਾ ਲਓ ਤੇ ਭਾਵੇਂ ਹਾਲੇਲੂਇਆ। ਸੂਈ ਨਾਲ ਕਢਾਈ ਕੱਢੀ ਜਾਣੀ ਆ, ਭਾਵੇਂ ਰੋ ਲਓ ਤੇ ਭਾਵੇਂ ਹੱਸ ਲਓ। ਪਰ ਪਰਮੇਸ਼ਰ ਦੇ ਵਚਨ 'ਚ ਇੱਕ ਵਚਨ ਲਿਖਿਆ, ਪਹਿਲਾ ਪਤਰਸ ਕੱਢੀਏ, ਚਾਰ ਅਧਿਆਇ ਦਾ ਕਿੰਨਾ ਵਚਨ ਹੈ, ਪੜ੍ਹਿਓ ਜਰਾ, ਤੇਰਾਂ ਵਚਨ ਜੀ, ਚਾਰ ਅਧਿਆਇ ਦਾ ਤੇਰਾਂ ਵਚਨ, ਪਹਿਲਾ ਪਤਰਸ ਚਾਰ ਦਾ ਤੇਰਾਂ ਪੜ੍ਹੀਏ, ਪਹਿਲਾ ਪਤਰਸ ਚਾਰ ਕਾ ਤੇਰਾਂ ਸੇ।
पर जैसे जैसे मसीह के दुखों में सहभागी होते हो, आनंद करो, जिससे उसकी महिमा के प्रगट होते समय भी तुम आनंदित और मगन हो।
ਜੀ, ਪੰਜਾਬੀ ਚ।
ਸਗੋਂ ਜਿੰਨੇ ਕੁ ਤੁਸੀਂ ਮਸੀਹ ਦੇ ਦੁੱਖਾਂ ਵਿੱਚ ਸਾਂਝੀ ਹੋ,
ਸਗੋਂ ਜਿੰਨੇ ਕ ਭਾਵੇਂ ਦੁੱਖ ਥੋੜਾ ਤੁਹਾਨੂੰ ਮਿਲ ਰਿਹਾ ਤੇ ਭਾਵੇਂ ਜ਼ਿਆਦਾ ਮਿਲ ਰਿਹਾ ਹੈ, ਭਾਵੇਂ ਦੁੱਖ ਥੋੜਾ ਮਿਲ ਰਿਹਾ ਆ ਤੇ ਭਾਵੇਂ ਜ਼ਿਆਦਾ ਮਿਲ ਰਿਹਾ ਹੈ, ਕੀ ਲਿਖਿਆ ਆ? ਜਿੰਨੇ ਕ ਤੁਸੀਂ ਮਸੀਹ ਦੇ ਦੁੱਖਾਂ ਦੇ ਵਿੱਚ ਸਾਂਝੀ ਹੋ,
ਓਨਾ ਕੁ ਆਨੰਦ ਕਰੋ।
ਉਹਨਾਂ ਕੁ ਕੀ ਕਰ ਲਓ, ਉਹਨਾਂ ਕੁ ਕੀ ਕਰ ਲਓ, ਉਹਨਾਂ ਕੀ ਕਰ ਲਓ, ਉਹਨਾਂ ਕੀ ਕਰ ਲਓ।
ਤੁਸੀਂ ਦੇਖਿਆ ਜਿਹੜੇ ਖੁਸ਼ੀ ਖੁਸ਼ਹਾਲੀ, ਜਿਨ੍ਹਾਂ ਨੂੰ ਜ਼ਿਆਦਾ ਖੁਸ਼ੀ ਚੜ੍ਹ ਜਾਂਦੀ ਆ, ਕੁਛ ਲੋਕ ਤੇ ਪਟਾਕੇ ਚਲਾਉਣ ਲੱਗ ਜਾਂਦੇ ਆ, ਕੁਛ ਲੋਕ ਆਪਣੀ ਖੁਸ਼ੀ ਨੂੰ ਕੰਟਰੋਲ ਕਰਕੇ ਕੀ ਰੱਖਦੇ ਆ, ਹੈਨਾ? ਜਿੰਨਾ ਕੁ ਤੁਹਾਨੂੰ ਦੁੱਖ ਆ ਰਿਹਾ ਆ, ਜਿੰਨੀ ਕੁ ਮੁਸੀਬਤ ਆ ਰਹੀ ਆ, ਜਿੰਨਾ ਕੁ ਕਸ਼ਟ ਆ ਰਿਹਾ ਆ, ਓਨਾ ਕੁ ਕੀ ਕਰ ਲਓ? ਆਨੰਦ ਕਰ ਲਓ। ਕੀ ਲਿਖਿਆ? ਬੋਲੀਏ, ਕੀ ਲਿਖਿਆ? ਜ਼ੋਰ ਦੀ ਦੱਸੀਏ। ਦੁੱਖ ਆਉਂਦੇ ਸਮੇਂ ਰੋਣਾ ਹੈ, ਕੀ ਕਰਨਾ ਹੈ? ਦੁੱਖ ਆਉਂਦੇ ਸਮੇਂ ਡਰਨਾ ਹੈ, ਕੀ ਕਰਨਾ ਹੈ? ਦੁੱਖ ਆਉਂਦੇ ਸਮੇਂ ਵਿਸ਼ਵਾਸ ਛੱਡ ਕੇ ਭੱਜਣਾ ਹੈ, ਕੀ ਕਰਨਾ ਹੈ? ਆਨੰਦ ਕਰਨਾ ਹੈ। ਇਹ ਆਨੰਦ ਦਾ ਫਲ ਸਾਡੇ ਅੰਦਰ ਆ, ਪਵਿੱਤਰ ਆਤਮਾ ਦੇ ਦੁਆਰਾ ਸਾਡੇ ਅੰਦਰ ਪਾਇਆ ਗਿਆ ਹੈ। ਜਿੰਨੇ ਕੁ ਤੁਸੀਂ ਮਸੀਹ ਦੇ ਦੁੱਖਾਂ 'ਚ ਸਾਂਝੀ ਹੋ, ਓਨਾ ਕੁ ਕੀ ਕਰੋ? ਤਾਂ ਅੱਜ ਦੇ ਬਾਅਦ ਜਿਹਦੀ ਜ਼ਿੰਦਗੀ 'ਚ ਦੁੱਖ ਜ਼ਿਆਦਾ ਨਾ, ਉਹ ਇਹ ਸਮਝ ਲਓ ਵੀ ਤੁਹਾਡੇ ਬੂਟੇ ਕੁਝ ਜ਼ਿਆਦਾ ਹੀ ਕੱਢੇ ਜਾ ਰਹੇ ਆ। ਹਾਲੇਲੂਇਆ। ਪ੍ਰਭੂ ਨੂੰ ਕਹੋ, ਪ੍ਰਭੂ ਜੀ, ਮੇਰੇ ਜੀਵਨ 'ਚ ਕੁਝ ਬੂਟੇ ਜ਼ਿਆਦਾ ਹੀ ਨਹੀਂ ਕੱਢੇ ਜਾ ਰਹੇ। ਚਲੋ ਧੰਨਵਾਦ। ਜਿੰਨਾ ਕਢਾਈ ਦਾ ਕੰਮ ਜ਼ਿਆਦਾ ਹੋਇਆ ਹੋਊਗਾ, ਓਨਾ ਹੀ ਮੈਂ ਜ਼ਿਆਦਾ ਚਮਕੂੰਗਾ। ਹਾਲੇਲੂਇਆ। ਓਨਾ ਮੈਂ ਨਵੇਂ ਯਰੂਸ਼ਲਮ ਦੇ ਵਿੱਚ ਜ਼ਿਆਦਾ ਚਮਕੂਗੀ। ਜਿੰਨਾ ਮੇਰੀ ਜ਼ਿੰਦਗੀ 'ਚ ਦੁੱਖ ਆ ਰਿਹਾ ਹੈ, ਕਸ਼ਟ ਆ ਰਿਹਾ ਹੈ, ਜਿੰਨਾ ਮੈਂ ਪ੍ਰਭੂ ਦੇ ਵਿੱਚ ਦੁੱਖ ਭੋਗ ਰਹੀ ਹਾਂ, ਭੋਗ ਰਿਹਾ ਹਾਂ, ਓਨਾ ਜ਼ਿਆਦਾ ਮੈਂ ਨਵੇਂ ਯਰੂਸ਼ਲਮ ਦੇ ਵਿੱਚ ਚਮਕੂੰਗਾ, ਚਮਕੂੰਗਾ। ਸੋ ਜਿੰਨਾ ਕੁ ਤੁਸੀਂ ਮਸੀਹ ਦੇ ਦੁੱਖਾਂ ਵਿੱਚ ਸਾਂਝੀ ਹੋ, ਓਨਾ ਕੁ ਕੀ ਕਰੋ? ਜਦੋਂ ਆਨੰਦ ਦੀ ਵਾਰੀ ਆਉਂਦੀ ਉਦੋਂ ਆਵਾਜ਼ ਨਹੀਂ ਆਉਂਦੀ, ਤੇ ਫਿਰ ਉੱਚੀ ਉੱਚੀ ਰੋਇਆ ਕਰੋ, ਹੈਨਾ? ਕੁਛ ਲੋਕ ਬਿਮਾਰ ਹੁੰਦੇ ਆ, ਉਹ ਬੋਲਦੇ ਹਾਏ ਹਾਏ ਉੱਤੇ ਰਜਾਈ ਦੇ ਦੋ। ਮੈਂ ਬੋਲਦਾ ਹਾਏ ਦੀ ਜਗ੍ਹਾ ਹਾਲੇਲੂਇਆ ਕਹੋ। ਹਾਲੇਲੂਇਆ ਨਹੀਂ ਕਹਿ ਸਕਦੇ? ਕਹਿ ਸਕਦੇ ਕਿ ਨਹੀਂ? ਉਹਨਾਂ ਜ਼ੋਰ ਤੇ ਓਨਾ ਹੀ ਲੱਗਣਾ, ਟਾਈਮ ਵੀ ਓਨਾ ਹੀ ਖਰਚ ਹੋਣਾ ਹੈ। ਆਨੰਦ, ਜਿੰਨਾ ਕੁ ਤੁਸੀਂ ਮਸੀਹ ਦੇ ਦੁੱਖਾਂ 'ਚ ਸਾਂਝੀ ਹੋ, ਓਨਾ ਕੁ ਕੀ ਕਰੋ? ਆਨੰਦ ਕਰੋ। ਹਾਂਜੀ।
ਭਾਈ ਉਹਦੇ ਤੇਜ ਦੇ ਪ੍ਰਕਾਸ਼ ਹੋਣ ਦੇ ਵੇਲੇ
ਜਦੋਂ ਉਹਦਾ ਤੇਜ ਹੋਊਗਾ, ਉਹਦਾ ਪ੍ਰਕਾਸ਼ ਹੋ ਜਾਊਗਾ ਜੀ,
ਪ੍ਰਕਾਸ਼ ਹੋਣ ਦੇ ਵੇਲੇ ਤੁਸੀਂ ਡਾਢੇ ਆਨੰਦ ਨਾਲ ਨਿਹਾਲ ਹੋਵੋ।
ਉਸ ਵਕਤ ਤੁਸੀਂ ਬਹੁਤ ਵੱਡੇ ਆਨੰਦ ਦੇ ਨਾਲ ਨਿਹਾਲ ਹੋ ਜਾਓ। ਭਾਈ ਧਿਆਨ ਦੇ ਕੇ ਸੁਣਿਓ, ਜਿਹੜੇ ਅੱਜ ਮਸੀਹ ਦੇ ਕਾਰਨ ਦੁੱਖ ਭੋਗ ਰਹੇ ਆ, ਨਿੰਦਿਆ ਬਦਨਾਮੀ ਸਹਿ ਰਹੇ ਆ, ਬਿਮਾਰੀ ਸਹਿ ਰਹੇ ਆ, ਮਾਰ ਖਾ ਰਹੇ ਆ, ਜੇਲ੍ਹਾਂ 'ਚ ਬੰਦ ਆ, ਪਰਚੇ ਹੋਏ ਆ, ਲੋਕ ਆਂਢੀ ਗੁਆਂਢੀ ਤੰਗ ਕਰ ਰਹੇ ਆ, ਸਰਕਾਰ ਤੰਗ ਕਰ ਰਹੀ ਹੈ, ਸਮਾਜ ਤੰਗ ਕਰ ਰਿਹਾ, ਧਿਆਨ ਦੇ ਕੇ ਸੁਣ ਲਓ।
ਜਿੰਨਾ ਤੁਸੀਂ ਮਸੀਹ ਦੇ ਵਿੱਚ ਉਹਦੇ ਦੁੱਖਾਂ 'ਚ ਸਾਂਝੀ ਹੋ, ਓਨਾ ਕੁ ਅੰਦਰੇ ਅੰਦਰ ਆਨੰਦ ਕਰੋ ਔਰ ਇਹ ਉਮੀਦ ਕਰੋ ਕਿ ਜਿਸ ਵਕਤ ਪ੍ਰਭੂ ਯਿਸੂ ਮਸੀਹ ਸਿੰਘਾਸਨ ਤੇ ਬੈਠਾ ਹੋਵੇਗਾ ਆਪਣੇ ਪੂਰੇ ਤੇਜ ਦੇ ਨਾਲ, ਤੇ ਤੁਸੀਂ ਵੀ ਉਹਦੇ ਨਾਲ ਸਿੰਘਾਸਨ ਤੇ ਬੈਠੇ ਹੋਗੇ ਤੇ ਤੁਹਾਡਾ ਵੀ ਤੇਜ ਓਨਾ ਹੀ ਹੋਵੇਗਾ ਜਿੰਨਾ ਮਸੀਹ ਯਿਸੂ ਦਾ ਹੈ। ਜਿਸ ਪ੍ਰਕਾਰ ਮਸੀਹ ਯਿਸੂ ਦੇ ਸਾਹਮਣੇ ਸਵਰਗਦੂਤ ਝੁਕਦੇ ਹੋਣਗੇ, ਤੁਹਾਡੇ ਸਾਹਮਣੇ ਵੀ ਝੁਕਦੇ ਹੋਣਗੇ। ਜਿਸ ਵਕਤ ਪ੍ਰਭੂ ਯਿਸੂ ਮਸੀਹ ਦੀ ਪ੍ਰਸ਼ੰਸਾ ਹੁੰਦੀ ਹੋਵੇਗੀ, ਉਸੇ ਵਕਤ ਤੁਹਾਡੀ ਵੀ ਓਨੀ ਹੀ ਪ੍ਰਸ਼ੰਸਾ ਹੁੰਦੀ ਹੋਵੇਗੀ। ਇਹ ਹੈ ਤੇਜ। ਇਸ ਲਈ ਦੁੱਖਾਂ ਤੋਂ ਡਰਨਾ ਨਹੀਂ, ਬਲਕਿ ਉਹਨਾਂ ਨੂੰ ਗਲ ਨਾਲ ਲਾਉਣਾ ਹੈ। ਦੁੱਖਾਂ ਨੂੰ ਕਹੋ ਵੀ ਆਓ ਦੁੱਖੋ, ਦੁਪਹਿਰ ਕੱਟ ਕੇ ਜਾਓ। ਸਮਝ ਆ ਗਈ? ਕਹਾਵਤ ਹੈ, ਆਣੀ ਮੁਸੀਬਤੇ ਦੁਪਹਿਰ ਕੱਟੀ ਜਾ। ਮਸੀਹ ਜੀਵਨ ਚ ਕਦੀ ਡਰਨਾ ਨਹੀਂ, ਹੌਸਲਾ ਰੱਖਦੇ, ਵਿਸ਼ਵਾਸ ਨੂੰ ਪੱਕਾ ਕਰਦੇ ਹੋਏ ਦੁੱਖ ਕਸ਼ਟ ਦੇ ਵਿੱਚ ਵੀ ਅੱਗੇ ਵਧਦੇ ਜਾਣਾ। ਸਾਡੇ ਕਦਮ ਕਦੀ ਰੁਕਣੇ ਨਹੀਂ। ਰੁਕ ਜਾਓਗੇ ਤੇ ਸਫ਼ਰ ਲੰਬਾ ਹੋ ਜਾਏਗਾ। ਚੱਲਦੇ ਜਾਣਾ, ਚੱਲਦੇ ਜਾਣਾ। ਸੋ ਰੋਮੀਓ ਦੀ ਪੱਤਰੀ ਉਸ ਦਾ ਅੱਠ ਅਧਿਆਏ ਜਰਾ ਸਤਾਰਾਂ ਵਚਨ ਵੀ ਪੜ੍ਹੀ। ਰੋਮੀਓ ਅੱਠ ਕਾ ਸਤਾਰਾਂ।
और यदि संतान है तो वारिस भी, वरन परमेश्वर के वारिस और मसीह के संगी वारिस हैं कि जब हम उसके साथ दुख उठाएं तो उसके साथ महिमा भी पाएं।
ਹਾਲੇਲੂਇਆ। ਪੰਜਾਬੀ ਚ ਪੜ੍ਹੀ।
ਅਤੇ ਜੇ ਬਾਲਕ ਹਾਂ
ਜੇ ਅਸੀਂ ਪੁੱਤਰ ਹਾਂ ਤੇ ਅਧਿਕਾਰੀ ਵੀ ਹਾਂ, ਪਰਮੇਸ਼ਵਰ ਦੇ ਅਧਿਕਾਰੀ
ਤਾਂ ਅਧਿਕਾਰੀ ਵੀ ਹਾਂ, ਪਰਮੇਸ਼ਰ ਦੇ ਅਧਿਕਾਰੀ ਅਤੇ ਮਸੀਹ ਦੇ ਨਾਲ ਸਾਂਝੇ ਅਧਿਕਾਰੀ।
ਤੇ ਮਸੀਹ ਦੇ ਨਾਲ, ਮਸੀਹ ਦੇ ਨਾਲ ਸਾਂਝੇ ਅਧਿਕਾਰੀ। ਜੇ ਅਸੀਂ ਦੁੱਖ ਮਸੀਹ ਦੇ ਨਾਲ ਝੱਲਣਾ ਨਾ, ਮਸੀਹ ਦੇ ਦੁੱਖਾਂ 'ਚ ਸਾਂਝੀ ਹੋਣਾ ਹੈ, ਤੇ ਮਸੀਹ ਦੇ ਅਧਿਕਾਰ ਦੇ ਵਿੱਚ ਵੀ ਅਸੀਂ ਕੀ ਹੋਵਾਂਗੇ? ਸਾਂਝੀ ਹੋਵਾਂਗੇ ਜੀ।
ਪਰ ਤਦੇ ਜੇ ਅਸੀਂ ਉਹਦੇ ਨਾਲ ਦੁੱਖ ਝੱਲੀਏ,
ਪਰ ਤਦੇ ਹੀ ਹੋਣਾ ਜੇ, ਜੇ ਅਸੀਂ ਉਹਦੇ ਨਾਲ ਦੁੱਖ ਝੱਲੀਏ। ਜੇ ਭਾਈ ਉਹਦੇ ਨਾਲ ਅਸੀਂ ਵਡਿਆਏ ਵੀ, ਉਹਦੇ ਨਾਲ ਮਹਿਮਾ ਵੀ ਪਾਈਏ।
ਭਾਈ ਉਹਦੇ ਨਾਲ ਅਸੀਂ ਵਡਿਆਏ ਜਾਈਏ।
ਪ੍ਰਭੂ ਯਿਸੂ ਮਸੀਹ ਖੁਦ ਸਾਨੂੰ ਆਪਣੇ ਨਾਲ ਬਿਠਾਵੇਗਾ।
ਔਰ ਕਹੇਗਾ, ਇਹ ਮੇਰੇ ਲੋਕ ਦੁੱਖ, ਕਸ਼ਟ, ਕਲੇਸ਼ ਸਹਿ ਕੇ ਆਏ ਹਨ। ਹਾਲੇਲੂਇਆ। ਇਸ ਲਈ ਆਪਣੇ ਜੀਵਨ 'ਚ ਨਿਰਾਸ਼ ਨਹੀਂ ਹੋਣਾ, ਪਰੇਸ਼ਾਨ ਨਹੀਂ ਹੋਣਾ। ਜਿੰਨਾ ਕੁ ਤੁਹਾਡੀ ਜ਼ਿੰਦਗੀ 'ਚ ਦੁੱਖ ਆ ਰਿਹਾ ਆ, ਆਨੰਦ ਦੇ ਨਾਲ ਸਹਿ ਲਓ, ਇਹ ਸਮਝ ਕੇ ਕਿ ਮੈਂ ਮਸੀਹ ਦੇ ਦੁੱਖਾਂ 'ਚ ਕੀ ਹੋ ਰਿਹਾ, ਸਾਂਝੀ ਹੋ ਰਿਹਾ। ਪ੍ਰਭੂ ਇਹਨਾਂ ਵਚਨਾਂ ਦੇ ਦੁਆਰਾ ਤੁਹਾਨੂੰ ਆਸ਼ੀਸ਼ ਦੇਵੇ।